all2news channel ਦੇ ਵਿੱਚ ਤੁਹਾਡਾ ਸਵਾਗਤ। ਜ਼ਿਲ੍ਹਾ ਕਪੂਰਥਲੇ ਦੇ ਸੁਲਤਾਨਪੁਰ ਲੋਧੀ ਦੇ ਪਿੰਡ ਤਲਵੰਡੀ ਚੌਧਰੀਆਂ ਵਿਖੇ ਚੱਲੀਆਂ ਹਨ ਗੋਲੀਆਂ। ਦੱਸਿਆ ਜਾਂਦਾ ਹੈ ਕਿ ਮਾਮੂਲੀ ਝੜਪ ਤੋਂ ਬਾਅਦ ਏਐਸਆਈ ਹਰਦੀਪ ਸਿੰਘ ਵੱਲੋਂ ਚਲਾਈਆਂ ਗਈਆਂ ਗੋਲੀਆਂ, ਜਿਸ ਵਿੱਚ ਇੱਕ ਸ਼ਖਸ ਜ਼ਖਮੀ ਹੋ ਗਿਆ ਤੇ ਬਾਅਦ ਵਿੱਚ ਹਸਪਤਾਲ ਵਿੱਚ ਉਸ ਦੀ ਮੌਤ ਹੋ ਗਈ। ਅੱਡਾ ਸਰਾਂ ਤੋਂ ਜਸਵੀਰ ਕਾਜਲ ਦੀ ਇਹ ਰਿਪੋਰਟ।
ਪਿਆ ਵਾ, ਦੂਜੀ ਫੇਰ ਮਾਰਤੀ, ਉੱਪਰੋਂ ਫੇਰ ਕਰੀ ਗਿਆ, ਕੋਈ ਪਾਸੇ ਵੱਜਾ, ਕੋਈ ਉਹਦੇ ਤੇ ਵੱਜ ਗਿਆ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਮੰਗ ਕੀ ਕਰਦੇ ਹੋ ਐਸਐਸਪੀ?
ਹਾਏ ਨੌਕਰੀ ਤੋਂ ਨਿਕਲਣਾ ਹਾਏ ਵੀਰਾ, ਨੌਕਰੀ ਤੋਂ ਨਿਕਲਣਾ ਚਾਹੀਦਾ। ਇਹਦੀ ਧੀ ਨੇ ਨਾ ਸਾਰੇ ਟੱਬਰ ਨੇ ਕੱਲ ਨੂੰ ਜਾਣਾ ਬਾਹਰ, ਇਹਨੂੰ ਸਜ਼ਾ ਚਾਹੀਦੀ। ਉਹ ਮੇਰਾ ਵੀਰ ਬਚ ਵੇ ਬਾਬਾ ਤਰਨ ਤਰਨ ਵਾਲਾ, ਮੇਰਾ ਵੀਰ ਬਚ ਵੇ, ਉਹ ਬਾਬਾ ਤਰਨ ਤਰਨ ਵਾਲਾ ਵੀ ਲਲਕਾਰ ਕੇ ਕਿੱਧਰ ਨੂੰ ਚੱਲੀਆਂ ਗਈਆਂ।
ਕੀ ਨਾਮ ਹੈ? ਕਿੰਨੇ ਗੋਲੀ ਲੱਗੀ ਹੈ ਜੀ?
ਇਹ ਜਸਵੀਰ ਸਿੰਘ, ਹਾਂ, ਜਸਵੀਰ ਸਿੰਘ।
ਕਿੰਨੇ ਗੋਲੀ ਚੱਲੀ ਹੈ ਜੀ? ਕਿੰਨੇ ਗੋਲੀ ਚੱਲੀ ਹੈ? ਕਿੰਨੇ ਚਲਾਈ?
ਘੰਟਾ ਕੁ ਹੋ ਗਿਆ ਗੋਲੀ ਚੱਲੀ ਨੂੰ।
ਕਿੰਨੇ ਚਲਾਈ ਹੈ?
ਇਹ ਹਰਦੇਵ ਸਿੰਘ ਨੇ, ਪੁਲਿਸ ਦੇ ਵਿੱਚ ਇਹ ਥਾਣੇਦਾਰ ਵਾ। ਹਾਏ।
ਗੋਲੀ ਲੱਗੇ ਕਿੰਦੀ ਆ? ਗੋਲੀ ਲੱਗੇ ਕਿੰਦੀ ਆ? ਗੋਲੀ ਲੱਗੀ ਕਿੰਦੇ ਆ?
ਜਸਵੀਰ ਸਿੰਘ ਦੇ।
ਉਹ ਤੁਹਾਡਾ ਕੀ ਲੱਗਦਾ ਜਸਵੀਰ ਸਿੰਘ?
ਮੇਰਾ ਦੇਰ ਆ, ਛੋਟਾ ਵੀਰ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਕੋਈ ਪੁਰਾਣੀ ਰੰਜਿਸ਼ ਆ ਕੋਈ?
ਕੋਈ ਵੀ ਨਹੀਂ ਆਵੇ, ਕੱਲ ਦੀ ਪੈੜ ਹੋਈ ਸੀ।
ਪੈੜ ਨੂੰ ਲੱਗੇ ਝਗੜਾ?
ਕਹਿੰਦਾ ਮੇਰੀ ਗੱਡੀ ਨਹੀਂ ਲੰਘਣੀ, ਤਾਂ ਪੈੜ ਵੀ ਪਾਸੇ ਕਰ ਲਈ, ਤਿੰਨ ਚਾਰ ਗੇੜੇ ਗੱਡੀ ਲਗਿਆ ਵਾ। ਗਾਲਾਂ ਕੱਢ ਕੱਢ ਕੇ ਜਾਂਦਾ ਸੀ, ਨਾਲੇ ਮੁੱਛਾਂ ਚੜਾਉਂਦਾ ਸੀ। ਹੈ ਉਹ ਮੈਨੂੰ, ਮੈਂ ਕਿਹਾ ਜਸਵੀਰ ਮੁੱਛਾਂ ਚੜਾਉਂਦਾ ਰਾਈਫਲ ਲਈ ਫਿਰਦਾ, ਮੈਨੂੰ ਕਹੇ ਭਰਜਾਈ ਤੁਸੀਂ ਬਹਿ ਜਾਓ, ਆਪਾਂ ਨਹੀਂ ਜਾਣਾ। ਫੇਰ ਕਮਲਾ ਉੱਠ ਕੇ ਆ ਗਿਆ, ਲੈਂਦੇ ਆਉਂਦੇ ਤੇ ਗੋਲੀ ਮਾਰ।
ਕਿੰਨੇ ਕਿੰਨੇ ਜਣੇ ਜਿਹਨੇ ਗੋਲੀਆਂ ਚਲਾਈਆਂ? ਇੱਕ ਜਣਾ ਜਾਂ ਜ਼ਿਆਦਾ ਜਣੇ?
ਕੱਲਾ ਹੀ, ਕੱਲਾ ਹੀ। ਅੱਜ ਤਾਂ ਗਾੜੀ ਇੱਦਾਂ ਹੀ ਖੜੇ ਆ ਤੁਹਾਡੇ ਵਾਂਗੂ, ਅੱਜ ਤਾਂ ਗਾੜੀ ਇੱਦਾਂ ਹੀ ਖੜੇ ਆ।
ਕਿੰਨੇ ਫਾਇਰ ਕੀਤੇ ਆ?
ਇਹ ਚਾਰ ਚਾਰ।
ਉਹਨੇ ਤੇ ਗੋਲੀਆਂ ਚਲਾਉਣ ਲੱਗ ਪਿਆ।
ਕੋਈ ਗੱਲਬਾਤ ਨਹੀਂ।
ਇੱਕ, ਦੋ, ਪੰਜ, ਛੇ ਗੋਲੀਆਂ ਚਲਾ। ਕੀ ਲੱਗਦਾ ਸੀ ਤੁਹਾਡੇ ਜਿਹਦੇ ਗੋਲੀ ਲੱਗੀ ਆ? ਸਾਡਾ ਦਿਓਰ ਸੀ ਮੇਰਾ, ਇਹਨਾਂ ਦੇ ਘਰ ਵਾਲਾ।
ਮਾਤਾ, ਕੀ ਗੱਲਬਾਤ ਹੈ? ਕਿਉਂ ਗੋਲੀ ਚਲਾਉਣੀ ਪਈ?
ਮੈਂ ਸ਼ਹਿਰੋਂ ਕੱਪੜਾ ਲੀੜਾ ਬਣਾ ਕੇ ਆਈਆਂ, ਆਇਆਂ ਨੂੰ ਵਿਖਾਇਆ ਤੇ ਲੰਮੇ ਪਏ ਹੀ, ਲੰਮੇ ਪਏ ਉੱਠ ਕੇ ਇੱਥੇ ਹੀ ਅਜੇ ਆਏ ਆ ਤਾਂ ਉਹਦੇ ਗੋਲੀਆਂ ਮਾਰਦੇ ਆ। ਕੀ ਦੱਸ ਦੇ, ਪਤਾ ਨਹੀਂ 3-4 ਵਜੇ
ਛੇ, ਪੰਜ।
ਰਿਵਾਲਵਰ ਸੀ?
ਪੰਜ ਗੋਲੀਆਂ
ਹੁਣ ਦੱਸੋ, ਮੈਂ ਜਵਾਬ ਦਾਂ ਕਿ ਆਪਣੇ ਲੇਖਾਂ ਨੂੰ ਰੋਵਾਂ?
ਤੁਹਾਨੂੰ ਜਾਣਕਾਰੀ ਮਿਲੀ।
ਇਹ ਹਰਦੇਵ ਸਿੰਘ ਸਾਡੇ ਮਹਿਕਮੇ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ। ਉਹਦੀ ਜਿਹੜੀ ਆਪਣੇ ਗੁਆਂਢੀ ਦੇ ਨਾਲ ਜਸਵੀਰ ਸਿੰਘ ਦੇ ਨਾਲ ਕਿਸੇ ਗੱਲੋਂ ਕਹਾ ਸੁਣੀ ਹੋਈ ਸੀ ਕੱਲ੍ਹ, ਤੇ ਅੱਜ ਫੇਰ ਉਹਨਾਂ ਜਿਹੜੇ ਵਾ ਕੋਈ ਗੁੱਸੇ ਤੈਸ਼ ਦੇ ਵਿੱਚ ਆ ਕੇ ਆਪਣੀ 12 ਬੋਰ ਦੇ ਰਾਈਫਲ ਦੇ ਦੋ ਫਾਇਰ ਉਹਨੂੰ ਜਿਹੜੇ ਆ ਲਾਗੋਂ ਮਾਰੇ ਆ, ਤੇ ਜਿਹਦੇ ਲੱਗਣ ਕਰਕੇ ਉਹ ਇੰਜਰਡ ਹੋ ਗਿਆ ਤੇ ਜਿਹਨੂੰ ਹਸਪੀਟਲ ਲੈ ਕੇ ਗਏ।
ਨਹੀਂ, ਉਹ ਸਰਕਾਰੀ ਰਿਵਾਲਵਰ ਸੀ ਜਾਂ
ਨਹੀਂ ਜੀ, ਆਪਣੀ ਜਿਹੜੀ ਆ ਉਹਦਾ ਲਾਇਸੈਂਸ ਸੀ ਵੈਪਨ ਇਹਦੇ ਨਾਲ 12 ਬੋਰ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਕਿੱਦਾਂ ਸੀ?
ਬਰਾਮਦ ਕਰ ਲਈ?
ਹਾਂਜੀ।
ਡਰਾਈਵਰ ਬਰਾਮਦ ਕਰ ਲਈ ਮੌਕੇ ਤੋਂ?
ਰਾਈਫਲ ਬਰਾਮਦ ਹੋ ਗਈ ਸਰ?
ਉਹ ਪੁਰਾਣੀ ਰੰਜਿਸ਼ ਸੀ ਕਿ
ਨਹੀਂ, ਇਹਨਾਂ ਦਾ ਕੋਈ ਆਪਸ ਵਿੱਚ ਕੋਈ ਝਗੜਾ ਹੈਗਾ ਸੀ ਜਿਹੜਾ ਕੋਈ ਗੁਆਂਢ।
ਰਾਈਫਲ ਬਰਾਮਦ ਹੋ ਗਈ, ਉਹਨੂੰ ਰਾਉਂਡ ਅਪ ਕਰ ਲਿਆ ਜਿਹਨੇ ਗੋਲੀ ਚਲਾਈ ਮੁਲਾਜ਼ਮ ਆਪਣੇ ਨੇ?
ਨਹੀਂ, ਹਜੇ ਕੁਝ ਨਹੀਂ ਹੈਗਾ, ਹਜੇ ਉਹ ਜਿਹੜਾ ਕੋਈ ਇੱਥੋਂ ਘਰੋਂ ਭੱਜ ਗਿਆ ਹੋਵੇ।
ਤੇ ਜਿਨ੍ਹਾਂ ਦੇ ਜਸਵੀਰ ਸਿੰਘ ਦੇ ਗੋਲੀ ਵੱਜੀ, ਉਹ ਕਿਸ ਤਰ੍ਹਾਂ ਸੀਰੀਅਸ ਹੈ ਜਾਂ ਉਹਨਾਂ
ਸੀਰੀਅਸ ਨੇ, ਉਹਨਾਂ ਨੂੰ ਹਸਪੀਟਲ, ਜਲੰਧਰ ਹਸਪੀਟਲ ਰੈਫਰ ਕਰਤਾ ਹੈ।
ਹਜੇ ਤੱਕ ਠੀਕ ਠਾਕ
ਹੈ?
ਨਹੀਂ, ਸੀਰੀਅਸ ਜ਼ਿਆਦਾ ਬਣਾਉਣਾ।
ਸੀਰੀਅਸ ਨਹੀਂ ਜ਼ਿਆਦਾ, ਲੈ ਕੇ ਜਾ ਰਹੇ।
ਗੋਲੀ ਆਰ ਪਾਰ ਹੋ ਗਈ।
ਠੀਕ ਹੈ, ਤੇ ਦੋਸ਼ੀ ਨੂੰ ਹਜੇ ਕਬਜ਼ੇ 'ਚ ਨਹੀਂ ਲਿਆ?
ਨਹੀਂ, ਦੋਸ਼ੀ ਜਿਹੜਾ ਘਰੋਂ ਭੱਜ ਗਿਆ ਸੀ ਸਾਡੇ ਆਉਣ ਤੋਂ
ਠੀਕ ਹੈ, ਪੁਲਿਸ ਤਫਤੀਸ਼ ਕਰ ਰਹੀ ਹੈ?
ਹਾਂ, ਅਸੀਂ FIR register ਕਰ ਰਹੇ ਹਾਂ।
ਅਫਸਰ ਆ ਰਹੇ ਆਪਣੇ?
FIR register ਕਰਕੇ ਜੋ ਵੀ ਅਗਲੀ ਤਫਤੀਸ਼ ਉਹ ਮੁਕੰਮਲ ਕਰ ਰਹੇ ਹਾਂ।